ਤੇਰੀਆਂ ਮੁਹੱਬਤਾਂ, ਤੇਰੀਆਂ ਮੁਹੱਬਤਾਂ ਨੇ ਮਾਰ ਸੱਟਿਆ, ਦੱਸ ਕੀ ਕਰਾਂ।
ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ। ਓਏ ਆਲੂ ਜੇ ਨਹੀਂ ਮਾਣ ਹੈਗਾ। ਓਏ ਆਹ ਦੇਖ ਲੋ ਕਿਵੇਂ ਸੇਲੀਆਂ ਹਿਲਾਉਂਦੀ ਆ ਓਏ, ਉਹ ਮੈਨੂੰ ਹਜੇ ਤੱਕ ਨਹੀਂ ਹਿਲਾਉਣੀ ਆਉਂਦੀਆਂ। ਤੇਰੀਆਂ ਮੁਹੱਬਤਾਂ। ਓਏ ਆਲੂ ਜੇ ਨਹੀਂ ਮਾਣ ਹੈਗਾ, ਦੱਸੋ ਕੀ ਕਰੀਏ ਇਹਦਾ ਯਾਰ। ਓਏ ਇਹਨੂੰ ਸਾਰੇ ਗਾਣੇ ਯਾਦ ਨੇ ਓਏ, ਨਵੇਂ ਸੁਣ ਲਓ, ਪੁਰਾਣੇ ਸੁਣ ਲਓ, ਇਹਨੂੰ ਸਾਰੇ ਯਾਦ ਨੇ ਓਏ। ਅਸੀਂ ਘਰ ਦੇ ਤੋਂ ਮੈਨੂੰ ਲੱਗਦਾ ਐਵੇਂ ਕੁੱਟ ਖਾਂਦੇ ਰਹੇ ਆ। ਜਦੋਂ ਮੈਡਮ ਉੱਥੇ ਕੁਝ ਪੁੱਛੂਗੀ ਨਾ, ਉਹਦੀ ਕਹਿ ਦੀਂ, ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਪੇਪਰ 'ਚ ਦੱਸ ਕੀ ਕਰਾਂ। ਫਿਰ ਉੱਥੇ ਵੀ ਇਹੀ ਕਹਿ ਦੀਂ। ਜਦੋਂ ਮੈਡਮ ਨੇ ਤੇਰੇ ਪੱਟੇ ਜੂੰਡੇ, ਤੈਨੂੰ ਪਤਾ ਫੇਰ ਲੱਗੂ। ਉਹ ਤੂੰ ਪੜ੍ਹ ਲੈ, ਉਹ ਤੂੰ ਪੜ੍ਹ ਲੈ। ਅਸੀਂ ਆਹ ਉਮਰ 'ਚ ਘਰਦਿਆਂ ਨਾਲ ਲੜੀ ਜਾਂਦੇ, ਉਹ ਵੀ ਸਈਆਂ ਸਈਆਂ ਵਾਲਾ ਫੋਨ ਦੇ ਦਿਓ, ਗਲ 'ਚ ਪਾ ਕੇ ਘੁੰਮੀ ਜਾਂਦੇ, ਇੱਕੋ ਸ਼ਕਤੀਮਾਨ ਜਿਹੀ ਵਾਲੀ ਘੜੀ ਹੁੰਦੀ ਆ। ਤੇ ਇਹ ਦੇਖ ਲਓ, ਇਹ ਅੱਖਾਂ ਮਟਕਾਉਂਦੀ ਆ ਤੇਰੀਆਂ, ਇਹ ਤਾਂ ਮੁਹੱਬਤ ਕਰਦੀ ਫਿਰਦੀ ਆ। ਦੱਸੋ ਆਲੂ ਜਿਹੇ ਦਾ ਕੀ ਕਰੀਏ ਯਾਰ? ਉਹ ਇਹਨੂੰ ਪਾ ਲਓ ਕੋਈ ਸਬਜ਼ੀ 'ਚ, ਉਹ ਇਹਦਾ ਫੋਨ ਖੋਹ ਲਓ, ਓਏ ਕੋਈ ਫੋਨ ਖੋਹ ਲਓ। ਅੱਖਾਂ ਦੇਖ ਲਓ ਕਿਵੇਂ ਉਹ ਗਾਣੇ ਦੇ ਨਾਲ ਬੁੱਲ੍ਹ ਬੱਲ ਸਾਰੇ, ਅੱਖਾਂ ਉੱਖਾਂ ਸਾਰਾ ਕੁਝ ਹਿਲਾ ਲੈਂਦੀ ਆ ਯਾਰ। ਦੱਸ, ਹੈਰਾਨ ਆ ਮੈਂ ਯਾਰ ਇਹ ਤੇ। ਤੇਰੀਆਂ।